ਅਧੂਰੇ ਮਨੁੱਖ ਦੀ ਪਹਿਚਾਣ ਚਿੰਤਾਤੁਰ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਬੇਚੈਨ ਹੋਵੇਗਾ, ਪਰੇਸ਼ਾਨ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਹਰ ਵਕਤ ਫਿਕਰਾਂ 'ਚ ਹੋਵੇਗਾ, ਚਿੰਤਾ 'ਚ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਉਹਦੇ ਮਨ ਵਿੱਚ ਕੋਈ ਟਿਕਾਊ ਨਹੀਂ ਹੋਵੇਗਾ। ਮਨੁੱਖ ਪੂਰਨਤਾ ਦੀ ਤਲਾਸ਼ ਕਰ ਰਿਹਾ ਹੈ। ਜਿਤਨੇ ਚਿਰ ਤੱਕ ਇਹ ਪੂਰਾ ਹੋ ਨਹੀਂ ਜਾਂਦਾ, ਬੇਚੈਨ ਰਹੇਗਾ, ਚਿੰਤਾਤੁਰ ਰਹੇਗਾ, ਪਰੇਸ਼ਾਨ ਰਹੇਗਾ, ਇਹਦਾ ਮਨ ਭਟਕਦਾ ਰਹੇਗਾ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਜੇ ਮੇਰੇ ਮਨ ਦੇ ਟਿਕਾਊ ਨਹੀਂ, ਬੇਚੈਨੀ ਹੈ, ਚਿੰਤਾ ਹੈ, ਮੈਂ ਅਧੂਰਾ, ਮੈਂ ਅਧੂਰਾ। ਦੇਖਿਆ ਗਿਆ ਹੈ, ਅਧੂਰਾ ਸਾਜ਼ੋ ਸਮਾਨ, ਅਧੂਰੀ ਵਸਤੂ ਕਾਬਲੇ ਇਸਤੇਮਾਲ ਵੀ ਨਹੀਂ ਆਉਂਦੀ। ਜੈਸੇ ਮਕਾਨ ਦੀਆਂ ਦੀਵਾਰਾਂ ਤੇ ਖੜੀਆਂ ਨੇ, ਛੱਤ ਕੋਈ ਨਹੀਂ, ਅਧੂਰਾ ਹੈ, ਇਹ ਕਾਬਲੇ ਰਿਹਾਇਸ਼ ਨਹੀਂ ਹੈ। ਅਧੂਰੀ ਸੰਗੀਤ ਦੀ ਧੁਨ ਅਸਥਾਈ ਹੈ, ਅੰਤਰਾ ਨਹੀਂ ਹੈ, ਇਹ ਕਾਬਲੇ ਸ਼ੁਨੀਦ ਨਹੀਂ, ਸੁਣਨ ਦੇ ਚ ਰਸ ਨਹੀਂ ਹੋਵੇਗਾ। ਅਧੂਰੀ ਕਵਿਤਾ ਜਿਹਦੇ ਚ ਪ੍ਰਕਰਨ ਪੂਰਾ ਨਹੀਂ ਹੈ, ਪੱਲੇ ਕੁਝ ਵੀ ਨਹੀਂ ਪਏਗਾ। ਗਰਜ਼ ਕੇ ਅਧੂਰਾਪਨ ਮਨੁੱਖ ਨੂੰ ਅਖਰਦਾ ਹੈ ਤੇ ਚੰਗਾ ਨਹੀਂ ਲੱਗਦਾ। ਤਲਾਸ਼ ਪੂਰਨਤਾ ਦੀ ਹੈ। ਜੀਵਨ ਭਰ ਜੋ ਕੁਝ ਮਨੁੱਖ ਲੱਭਦਾ ਹੈ, ਖੋਜਦਾ ਹੈ, ਪੂਰਨ ਹੋਣ ਵਾਸਤੇ। ਪਰ ਹੁੰਦਾ ਕੀ ਹੈ, ਇੱਕ ਦਿਨ ਜਦ ਪ੍ਰਾਣ ਨਿਕਲ ਜਾਂਦੇ ਨੇ, ਲੋਕੀ ਕਹਿੰਦੇ ਨੇ ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਭਾਰਤ ਦੇ ਵਿੱਚ ਇਹੀ ਕਹਿੰਦੇ ਨੇ, ਪੂਰਾ ਹੋ ਗਿਆ। ਹੱਦ ਹੋ ਗਈ। ਜਮਿਆ ਅਧੂਰਾ, ਜੀਵਿਆ ਅਧੂਰਾ, ਮਰ ਗਿਆ ਤੇ ਉੱਪਰ ਮੋਹਰ ਲਾਈ ਜਾ ਰਹੀ ਹੈ, ਪੂਰਾ ਹੋ ਗਿਆ, ਪੂਰਾ ਹੋ ਗਿਆ, ਪੂਰਾ ਹੋ ਗਿਆ। ਪਰ ਮੈਂ ਅਰਜ਼ ਕਰਾਂ, ਜੋ ਜਮਿਆ ਅਧੂਰਾ ਹੈ, ਜੀਵਿਆ ਅਧੂਰਾ ਹੈ, ਮਰਿਆ ਵੀ ਅਧੂਰਾ ਹੈ। ਇਹ ਕੋਈ ਪੂਰਾ ਨਹੀਂ ਹੋਇਆ। ਪੂਰਾ ਕਿਸ ਤਰ੍ਹਾਂ ਹੋਵੇਗਾ? ਪੂਰੇ ਨਾਲ ਜੁੜ ਕੇ ਹੀ ਪੂਰਾ ਹੋਏਗਾ, ਉਂਝ ਨਹੀਂ ਹੋਵੇਗਾ। ਮਨੁੱਖ ਜਿਸ ਜਿਸ ਚੀਜ਼ ਨਾਲ ਜੁੜਦਾ ਹੈ, ਉਹ ਵਸਤੂ ਸਰੀਰ ਦੀਆਂ ਲੋੜਾਂ ਦੀ ਪੂਰਤੀ ਤੇ ਕਰ ਦਿੰਦੀਆਂ ਨੇ, ਮਨ ਨੂੰ ਪੂਰਾ ਨਹੀਂ ਕਰਦੀਆਂ। ਧਨ ਮਿਲ ਗਿਆ, ਮਹਿਲ ਮਾੜੀਆਂ ਮਿਲ ਗਈਆਂ ਨੇ, ਪਰਿਵਾਰ ਮਿਲ ਗਿਆ, ਅਧੂਰਾਪਨ ਅਖਰਦਾ ਰਹਿੰਦਾ ਹੈ ਮਾਨਸਿਕ ਤਲ ਤੇ।
ਤੋ ਮਨ ਕਿਸ ਤਰ੍ਹਾਂ ਪੂਰਾ ਹੋਵੇ? ਪੂਰੇ ਨਾਲ ਜੁੜ ਕੇ ਹੀ ਪੂਰਾ ਹੋ ਸਕਦਾ ਹੈ। ਤੋ ਪੂਰਾ ਕੌਣ ਹੈ? ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਪੂਰਨ ਤੇ ਪ੍ਰਮਾਤਮਾ ਹੈ, ਪਰਮੇਸ਼ਰ ਹੈ। ਜਿਤਨੇ ਚਿਰ ਤੱਕ ਕੋਈ ਉਸ ਨਾਲ ਜੁੜਿਆ ਨਹੀਂ, ਭਾਵੇਂ ਚੋਟੀ ਦਾ ਧਨਵਾਨ ਹੈ ਅਧੂਰਾ ਹੈ, ਚੋਟੀ ਦਾ ਗੁਣਵਾਨ ਹੈ ਅਧੂਰਾ ਹੈ, ਚੋਟੀ ਦਾ ਸ਼ਕਤੀਸ਼ਾਲੀ ਹੈ ਅਧੂਰਾ ਹੈ, ਅਧੂਰਾ ਹੈ। ਪੂਰੇ ਨਾਲ ਜੁੜਨ ਦਾ ਵਸੀਲਾ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਉਸ ਪੂਰੇ ਦੇ ਗੁਣ ਗਾਉਂਦਿਆਂ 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 ਮਨੁੱਖ ਪੂਰਨ ਹੋ ਜਾਂਦਾ ਹੈ, ਮਨੁੱਖ ਪੂਰਨ ਹੋ ਜਾਂਦਾ ਹੈ। ਇਹ ਢੰਗ ਹੈ। ਕਿਸੇ ਪਹਿਲਵਾਨ ਦੇ ਗੁਣ ਗਾਇਨ ਕਰਨ ਨਾਲ ਕੋਈ ਮਨੁੱਖ ਪਹਿਲਵਾਨ ਨਹੀਂ ਹੋ ਜਾਂਦਾ। ਕਿਸੇ ਧਨਵਾਨ ਦੇ ਗੁਣ ਗਾਇਨ ਕਰਨ ਨਾਲ ਕੋਈ ਧਨਵਾਨ ਨਹੀਂ ਹੋ ਜਾਂਦਾ। ਤੇ ਕਿਸੇ ਹੁਕਮਰਾਨ ਦੇ ਗੁਣ ਗਾਇਨ ਕਰਨ ਨਾਲ ਵੀ ਕੋਈ ਹੁਕਮਰਾਨ ਨਹੀਂ ਹੋ ਜਾਂਦਾ। ਭਗਵਾਨ ਦੇ ਗੁਣ ਗਾਇਨ ਕਰਨ ਵਾਲਾ ਭਗਵਾਨ ਹੀ ਹੋ ਜਾਂਦਾ ਹੈ। ਪਰਮਾਤਮਾ ਦੇ ਗੀਤ ਗਾਣ ਵਾਲਾ ਪਰਮਾਤਮਾ ਵਰਗਾ ਹੀ ਹੋ ਜਾਂਦਾ ਹੈ। ਹਰ ਕਾ ਭਗਤ ਸੋ ਹਰ ਹੀ ਜਿਹਾ। ਜੇ ਪਰਮਾਤਮਾ ਪੂਰਨ ਹੈ ਤਾਂ ਜੋ ਪਰਮਾਤਮਾ ਨਾਲ ਜੁੜ ਗਿਆ ਉਹ ਵੀ ਪੂਰਾ ਹੈ। ਐਸੇ ਪੂਰਨ ਪੁਰਖ ਦੀਆਂ ਕੁਝ ਅਲਾਮਤਾਂ ਨੇ, ਪਹਿਚਾਣ ਨੇ। ਮੈਂ ਪਹਿਲੇ ਅਰਜ਼ ਕੀਤੀ ਸੀ, ਅਲਾਮਤਾਂ ਤੋਂ ਪਤਾ ਚੱਲ ਜਾਂਦਾ ਹੈ ਫਲਾਣਾ ਬੰਦਾ ਰੋਗੀ ਹੈ, ਬਿਮਾਰ ਹੈ। ਫਿਰ ਵੈਦ ਹਕੀਮ ਡਾਕਟਰ ਨੇ ਉਹ ਰੋਗ ਦੀ ਅਲਾਮਤ ਵੇਖ ਕੇ ਇਹ ਵੀ ਕਹਿ ਦਿੰਦੇ ਤੈਨੂੰ ਫਲਾਣਾ ਰੋਗ ਹੈ, ਫਲਾਣਾ ਰੋਗ ਹੈ। ਕੁਝ ਅਲਾਮਤਾਂ ਨੇ ਐਸੀਆਂ ਜਿਹਨੂੰ ਵੇਖ ਕੇ ਕਿਹਾ ਜਾਂਦਾ ਹੈ ਮਨੁੱਖ ਮੂਰਖ ਹੈ। ਜਿਵੇਂ ਹਰ ਮਨੁੱਖ ਨੂੰ ਅਲਾਮਤਾਂ ਦੀ ਸਮਝ ਨਹੀਂ ਆਉਂਦੀ, ਲੱਛਣਾਂ ਦੀ ਸਮਝ ਨਹੀਂ ਆਉਂਦੀ, ਕਿਸੇ ਕਿਸੇ ਨੂੰ ਆਉਂਦੀ ਹੈ। ਇਹ ਮਨੁੱਖ ਮੂਰਖ ਹੈ। ਈਰਾਨੀ ਸੂਫੀ ਸੰਤ ਸਾਦੀ ਕਹਿੰਦੇ ਨੇ, ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਦੋ ਗੱਲਾਂ ਮਨੁੱਖ ਦੇ ਹਲਕੇਪਣ ਦੀਆਂ ਨਿਸ਼ਾਨੀਆਂ ਨੇ, ਮੂਰਖ ਦੀਆਂ ਨਿਸ਼ਾਨੀਆਂ ਨੇ। ਇਹਨਾਂ ਦੋ ਲੱਛਣਾਂ ਤੋਂ ਪਹਿਚਾਣ ਕਰ ਸਕਦੇ ਹੋ ਇਹ ਬੰਦਾ ਮੂਰਖ ਹੈ। ਬੜੇ ਧਿਆਨ ਨਾਲ ਸੁਣਨਾ। ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ, ਗੁਫਤਮ ਬਵਕਤ ਖਾਮੋਸ਼ੀ, ਬਵਕਤ ਖਾਮੋਸ਼ੀ ਗੁਫਤਨ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਹਿਣ ਕਰਨ ਦੇ ਵਕਤ ਸਭਾ ਦੇ ਚ ਬੋਲ ਪੈਣਾ, ਇਹ ਮੂਰਖਤਾ ਦੇ ਦੋ ਲੱਛਣ ਸ਼ੇਖ ਸਾਦੀ ਇੰਜ ਬਿਆਨ ਕਰਦਾ।
ਕੁਝ ਅਲਾਮਤਾਂ ਨੇ, ਦਿਸ ਪੈਂਦਾ ਹੈ ਇਹ ਮਨੁੱਖ ਸਿਆਣਾ ਹੈ। ਕੁਝ ਲੱਛਣ ਨੇ ਜਿਨ੍ਹਾਂ ਦੇ ਆਧਾਰ ਤੇ ਕਿਹਾ ਜਾਂਦਾ ਹੈ ਇਹ ਮਨੁੱਖ ਖੂਬਸੂਰਤ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਬੱਤੀ ਲੱਖਣ ਦੱਸੇ ਨੇ ਭਗਤ ਨਾਮਦੇਵ ਨੇ। ਪ੍ਰਣਵ ਨਾ ਨਾਮਦੇਵ ਨਾ ਕੇ ਬਿਨਾ ਨਾ ਸੋਹੇ ਬੱਤੀ ਲਖਣਾ। ਸਰੀਰਕ ਸੁਹੱਪਣ ਦੇ ਬੱਤੀ ਲੱਛਣ ਮੰਨੇ ਗਏ ਨੇ। ਲੱਛਣਾਂ ਤੋਂ, ਅਲਾਮਤਾਂ ਤੋਂ ਪਤਾ ਚੱਲਦਾ ਹੈ ਸੁੰਦਰ ਹੈ। ਲੱਛਣ ਦੱਸ ਦਿੰਦੇ ਨੇ ਕਰੂਪ ਹੈ। ਲੱਛਣ ਦੱਸ ਦਿੰਦੇ ਨੇ ਸਿਆਣਾ ਹੈ। ਲੱਛਣ ਦੱਸ ਦਿੰਦੇ ਨੇ ਮੂਰਖ ਹੈ। ਕੁਝ ਲੱਛਣ ਹੀ ਦੱਸ ਦਿੰਦੇ ਨੇ, ਕੁਝ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਮਨੁੱਖ ਚੋਟੀ ਦਾ ਧਨਵਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਨ ਧਰਤੀ ਵਿੱਚ ਦਬੀਏ ਮਸਤਕ ਪਰਵਾਣ ਹੈ। ਭਾਵੇਂ ਇਸਨੇ ਹੀਰੇ ਮੋਤੀ ਸੋਨਾ ਚਾਂਦੀ ਜ਼ਮੀਨ ਦੇ ਵਿੱਚ ਦਫਨ ਕੀਤਾ ਹੋਵੇ, ਪਰ ਇਹਦੇ ਮੱਥੇ ਤੇ ਪ੍ਰਗਟ ਹੋ ਜਾਂਦਾ ਹੈ ਇਹ ਧਨਵਾਨ ਹੈ। ਉਹਦੀਆਂ ਆਕੜੀਆਂ ਹੋਈਆਂ ਗੱਲਾਂ, ਉਹਦੀ ਤਰਜ਼ੇ ਬਿਆਨੀ, ਉਹਦਾ ਰਹਿਣ ਸਹਿਣ ਦੱਸ ਦਿੰਦਾ ਚੋਟੀ ਦਾ ਧਨਵਾਨ ਹੈ। ਅਲਾਮਤਾਂ ਦੱਸ ਦਿੰਦੀਆਂ ਨੇ ਗਰੀਬ ਹੈ, ਮੁਫਲਿਸ ਹੈ, ਨਿਰਧਨ ਹੈ। ਤੋ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਪੂਰਨ ਪੁਰਖ ਹੈ, ਇਹ ਤੇ ਸੰਤ ਹੈ, ਇਹ ਤੇ ਰੱਬ ਨਾਲ ਜੁੜਿਆ ਹੋਇਆ ਹੈ। ਤੋ ਉਹ ਅਲਾਮਤਾਂ ਕੀ ਨੇ? ਇਹ ਗੁਰੂ ਅਰਜਨ ਦੇਵ ਜੀ ਨੇ ਦੱਸੀਆਂ ਨੇ। ਮੈਂ ਤੁਹਾਡੇ ਸਾਹਮਣੇ ਛੇ ਦੀਆਂ ਛੇ ਉਚਾਰਨ ਕਰਕੇ ਤੇ ਫਿਰ ਉਹਨਾਂ ਦੀ ਵਿਆਖਿਆ ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਰੱਖਣੀ ਹੈ। ਸ਼ਲੋਕ ਹੈ, ਸ਼ਲੋਕ ਸੰਸਕ੍ਰਿਤੀ, ਆਖਰੀ ਪੰਕਤੀ ਹੈ। ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵੱਜਨੇ। ਸੰਸਕ੍ਰਿਤ ਦੇ ਵਿੱਚ ਛੇ ਨੂੰ ਕਹਿੰਦੇ ਨੇ ਖੱਟ, ਖਸ਼ਟ ਕਹਿੰਦੇ ਨੇ ਪ੍ਰਾਕ੍ਰਿਤ ਦੇ ਵਿੱਚ ਖੱਟ। ਖੱਟ ਦਾ ਮਤਲਬ ਛੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਖਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵੱਜਨੈ। ਛੇ ਲੱਛਣ ਨੇ, ਛੇ ਅਲਾਮਤਾਂ ਨੇ, ਅਗਰ ਉਹ ਕਿਸੇ ਦੇ ਚ ਹੋਵਨ ਤੇ ਪੂਰਨ ਪੁਰਖ ਹੈ, ਪੂਰਨ ਪੁਰਖ ਮੁਕੰਮਲ ਇਨਸਾਨ ਹੈ। ਮੈਂ ਫਿਰ ਅਰਜ਼ ਕਰਾਂ, ਹਰ ਮਨੁੱਖ ਨੂੰ ਅਲਾਮਤ ਦੀ ਸਮਝ ਨਹੀਂ ਆਉਂਦੀ। ਜਿਵੇਂ ਮੈਂ ਆਪ ਨੂੰ ਸਰਵਨ ਕਰਾਇਆ ਸੀ, ਰੋਹਤਕ ਦੇ ਚ ਮੈਂ ਗਊ ਲੈ ਲਈ ਤੇ ਰੋਹਤਕ ਦੇ ਹੀ ਸੰਤ ਭਾਈ ਜੀਵਨ ਸ਼ਾਹ ਸਿੰਘ ਮੈਨੂੰ ਕਹਿਣ ਲੱਗੇ, ਇਹ ਕੀ ਲੈ ਲਈ ਹੈ, ਇਹ ਭੈੜੇ ਲੱਛਣਾਂ ਦੀ ਗਊ ਹੈ, ਔਖੇ ਹੋਵੋਗੇ ਜਾ ਕੇ। ਹੁਣ ਉਹਨਾਂ ਨੂੰ ਲੱਛਣਾਂ ਦੀ ਸਮਝ ਸੀ, ਮੈਨੂੰ ਨਹੀਂ ਸੀ। ਹਰ ਮਨੁੱਖ ਨੂੰ ਪੂਰਨ ਪੁਰਖ ਦੇ ਲੱਛਣਾਂ ਦਾ ਪਤਾ ਨਹੀਂ ਹੁੰਦਾ।
ਅਲਾਮਤਾਂ ਦਾ ਹਰ ਇੱਕ ਮਨੁੱਖ ਦੇ ਕੋਲ ਗਿਆਨ ਨਹੀਂ ਆਉਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਛੇ ਲੱਛਣ ਨੇ, ਅਗਰ ਕਿਸੇ ਦੇ ਚ ਦਿਖਾਈ ਦੇਣ ਉਹ ਪੂਰਨ ਪੁਰਖ ਹੈ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵਜਨ। ਇਹ ਛੇ ਲੱਛਣ ਕਿਹੜੇ ਨੇ? ਛੇ ਪੰਕਤੀਆਂ ਦੇ ਵਿੱਚ ਮਹਾਰਾਜ ਨੇ ਬਿਆਨ ਕੀਤੇ ਨੇ, ਮੈਂ ਪਹਿਲੇ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ, ਇੱਕ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦੋ। ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਤਿੰਨ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ, ਚਾਰ। ਉਪਦੇਸ਼ੰ ਸੰਮਿਤਰ ਸਤਰੇ ਭਗਵੰਤ ਭਗਤ ਭਾਵਨੇ, ਪੰਜ। ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਛੇ। ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨ। ਇਹ ਸੱਤ ਪੰਕਤੀਆਂ ਦਾ ਸ਼ਲੋਕ ਹੈ। ਛੇ ਪੰਕਤੀਆਂ ਦੇ ਚ ਮੇਰੇ ਪਾਤਸ਼ਾਹ ਛੇ ਲੱਛਣਾਂ ਦਾ ਬਿਆਨ ਕਰਦੇ ਨੇ। ਜੋ ਕੋਈ ਥੋੜੇ ਜਿਹੇ ਧਾਰਮਿਕ ਲੋਕ ਹੋਣਗੇ, ਅਭਿਆਸ ਕਰਦੇ ਹੋਣਗੇ ਅੰਮ੍ਰਿਤ ਵੇਲੇ ਉੱਠ ਕੇ, ਤੇ ਥੋੜੀ ਸੂਝ-ਬੂਝ ਮਿਲੀ ਹੋਵੇ, ਉਹਨਾਂ ਦੀ ਪਕੜ ਦੇ ਵਿੱਚ ਗੱਲ ਆਵੇਗੀ, ਲਾਜ਼ਮੀ ਆਵੇਗੀ। ਇਹ ਛੇ ਲੱਛਣ ਇੱਕ ਦਫਾ ਪੜ੍ਹ ਕੇ ਮੈਂ ਫਿਰ ਸੁਣਾਵਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੈ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਪਦੇਸ਼ੰ ਸੰਮਿਤਰ ਸਤਰੇ ਭਗਵੰਤ ਭਗਤ ਭਾਵਨੇ, ਪਰਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ। ਇਹ ਛੇ ਲੱਛਣ ਨੇ ਪੂਰਨ ਪੁਰਖ ਦੇ। ਉਹਨੂੰ ਕਹਿੰਦੇ ਨੇ ਸੰਤ, ਉਹਨੂੰ ਕਹਿੰਦੇ ਨੇ ਸਾਧੂ, ਉਹਨੂੰ ਕਹਿੰਦੇ ਨੇ ਪੂਰਨ ਪੁਰਖ। ਹੁਣ ਮੈਂ ਇਹ ਵੀ ਕਹਿ ਦਿਆਂ, ਪੂਰਨ ਪੁਰਖ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਨਹੀਂ ਹੁੰਦੇ। ਹਰ ਸ਼ਹਿਰ ਦੇ ਵਿੱਚ ਸ਼ਾਇਦ ਗੁਰਦੁਆਰੇ ਦਸ ਵੀ ਮਿਲ ਜਾਣਗੇ, ਪੂਰਨ ਪੁਰਖ ਦੇ ਇੱਕ ਵੀ ਨਹੀਂ ਲੱਭਣਾ, ਨਹੀਂ ਲੱਭਣਾ। ਮੈਨੂੰ ਪੰਜਾਹ ਸਾਲ ਹੋ ਗਏ ਨੇ ਕਥਾ ਕਰਦਿਆਂ, ਭਰਮਣ ਕਰਦਿਆਂ। ਮੈਂ ਆਪਣੀ ਜ਼ਿੰਦਗੀ 'ਚ ਪੰਜ ਸੱਤ ਇਸ ਤਰ੍ਹਾਂ ਦੇ ਪੁਰਸ਼ ਸਿੱਖ ਜਗਤ ਦੇ ਵਿੱਚ ਦੇਖੇ, ਜਿਨ੍ਹਾਂ ਨੂੰ ਦੇਖ ਕੇ ਮੈਂ ਕਹਿ ਸਕਦਾ ਪੂਰਨ ਪੁਰਖ। ਦੋ ਕਰੋੜ ਦੀ ਕੌਮ ਤੇ ਪੰਜ ਸੱਤ ਬੰਦੇ ਅੱਜ ਤੱਕ ਮਿਲੇ ਨੇ। ਇਸ ਤਰ੍ਹਾਂ ਹਿੰਦੂਆਂ ਦੇ ਵਿੱਚ ਵੀ ਉਂਗਲੀਆਂ ਤੇ ਗਿਣੇ ਜਾਣ ਵਾਲੇ ਪੁਰਖ ਨੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਪੂਰਨ ਪੁਰਖ।
ਵਿਦਵਾਨ ਹੋ ਜਾਣਾ, ਕਲਾਕਾਰ ਹੋ ਜਾਣਾ, ਧਨਵਾਨ ਹੋ ਜਾਣਾ, ਚੰਗਾ ਪਾਠੀ ਹੋ ਜਾਣਾ, ਚੰਗਾ ਕੀਰਤਨੀਆ ਹੋ ਜਾਣਾ, ਚੰਗਾ ਕਥਾਵਾਚਕ ਹੋ ਜਾਣਾ, ਗੁਸਤਾਖੀ ਮਾਫੀ ਪੂਰਨ ਪੁਰਖ ਦੇ ਲੱਛਣ ਨਹੀਂ ਨੇ। ਇਸ ਚੱਕਰ 'ਚ ਨਾ ਪੈਣਾ। ਇਹ ਲੈਕਚਰ ਬਹੁਤ ਅੱਛਾ ਦੇ ਲੈਂਦਾ, ਇਹ ਕੀਰਤਨ ਬਹੁਤ ਵਧੀਆ ਕਰ ਲੈਂਦਾ, ਇਹ ਪਾਠ ਬੜਾ ਸ਼ੁੱਧ ਕਰ ਲੈਂਦਾ, ਇਹ ਪੂਰਨ ਪੁਰਖ ਦੇ ਲੱਛਣ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦਾ, ਇਹ ਪੁਰਖ ਪੁਰਖ ਬਣਿਆ ਜਾਏ, ਪੂਰਨ ਪੁਰਖ ਹੋ ਸਕੇ, ਸਾਧਨ ਨੇ, ਸਾਧਨ ਨੇ। ਜੈਸੇ ਇੱਥੋਂ ਮੈਂ ਜਾਣਾ ਨਿਕਟਵਰਤੀ ਸ਼ਹਿਰ ਦੇ ਵਿੱਚ, ਤਾਂ ਮੈਂ ਕਾਰ ਦੇ ਵਿੱਚ ਬੈਠ ਗਿਆ, ਕਾਰ ਤੇ ਇੱਕ ਸਾਧਨ ਹੈ, ਇਹ ਚੱਲੇਗੀ ਤੇ ਮੈਨੂੰ ਪਹੁੰਚਾਏਗੀ। ਸਾਧਨ ਮੰਜ਼ਿਲ ਨਹੀਂ ਆਉਂਦੀ। ਕਾਰ ਦੇ ਵਿੱਚ ਬੈਠ ਗਏ ਤੇ ਇਹਦਾ ਮਤਲਬ ਨਹੀਂ ਹੁਣ ਮੰਜ਼ਿਲ ਤੇ ਪਹੁੰਚ ਗਏ। ਨਹੀਂ, ਸਾਧਨ ਸਾਧਨ ਹੁੰਦੇ ਨੇ, ਮੰਜ਼ਿਲ ਮੰਜ਼ਿਲ ਹੁੰਦੀ ਹੈ। ਸਾਧਨ ਮਨੋਰਥ ਦੀ ਪੂਰਤੀ ਵਾਸਤੇ ਆਉਂਦੇ ਨੇ, ਸਾਧਨ ਮੰਜ਼ਿਲ ਤੱਕ ਪਹੁੰਚਣ ਵਾਸਤੇ ਹੁੰਦੇ ਨੇ। ਕੀਰਤਨ ਕਥਾ ਇੱਕ ਸਾਧਨ ਤੇ ਹੋ ਸਕਦੇ ਨੇ ਪੂਰਨ ਪੁਰਖ ਹੋਣ ਦੇ। ਕੀਰਤਨ ਕਥਾ ਕਰਨ ਵਾਲਾ, ਪਾਠ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਹ ਕਤਈ ਨਹੀਂ। ਦਾਨ ਪੁੰਨ ਕਰਨ ਵਾਲਾ, ਸੇਵਾ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਸ ਚੱਕਰ 'ਚ ਨਾ ਪੈਣਾ। ਪੂਰਨ ਪੁਰਖ ਕੋਈ ਬਣ ਸਕੇ, ਇਹ ਸਾਰੇ ਕਰਮ ਸਾਧਨ ਨੇ, ਸਾਧਨ ਨੇ, ਤੇ ਸਾਧਨ ਲਕਸ਼ ਦੀ ਪੂਰਤੀ ਵਾਸਤੇ ਆਉਂਦੇ ਨੇ। ਇੱਕ ਹੋਰ ਵੀ ਹੈ, ਛੋਟੇ ਸਾਧਨਾਂ ਦੇ ਨਾਲ ਵੱਡੇ ਲਕਸ਼ ਦੀ ਪੂਰਤੀ ਨਹੀਂ ਆਉਂਦੀ। ਜੈਸੇ ਕਵੀ ਰਹੀਮ ਕਹਿੰਦੇ ਨੇ, ਸੌ ਚੂਹਿਆਂ ਦੀ ਖਲ ਦੇ ਨਾਲ ਵੀ ਨਗਾਰਾ ਨਹੀਂ ਮੜਿਆ ਜਾਂਦਾ। ਨਗਾਰਾ ਪਤਾ ਜਦ ਮੜਦੇ ਨੇ ਉਹ ਊਠ ਦੀ ਖਲ ਨਾਲ। ਕਹਿੰਦੇ ਸੌ ਚੂਹਿਆਂ ਦੀ ਖਲ ਵੀ ਲਾ ਲਈਏ, ਨਗਾਰਾ ਨਹੀਂ ਮੜਿਆ ਜਾਏਗਾ। ਕਵੀ ਰਹੀਮ ਕਹਿੰਦੇ ਛੋਟੇ ਸਾਧਨਾਂ ਦੇ ਨਾਲ ਵੱਡੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ, ਨਹੀਂ ਹੁੰਦੀ। ਕਿਸੇ ਵੱਡੇ ਲਕਸ਼ ਦੀ ਪੂਰਤੀ ਕਰਨ ਵਾਸਤੇ ਸਾਧਨ ਵੀ ਬਹੁਤ ਵੱਡੇ ਚਾਹੀਦੇ ਨੇ। ਬਿਨਾਂ ਸਾਧਨ ਤੋਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਤੋ ਪੂਰਨ ਪੁਰਖ ਦੇ ਮੇਰੇ ਪਾਤਸ਼ਾਹ ਜੋ ਛੇ ਲੱਛਣ ਦੱਸਦੇ ਨੇ, ਤੁਝ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰਾਂ ਨਾਮ ਨੇ ਤੇ ਹਰ ਨਾਮ ਦੀ ਵਿਆਖਿਆ ਤੇ ਅਰਥ ਕੀਤੇ ਨੇ ਗੁਰੂ ਅਰਜਨ ਦੇਵ ਜੀ ਨੇ। ਰਾਮ ਦੇ ਵੀ ਮੈਂ ਤੁਹਾਨੂੰ ਅਰਥ ਸਰਵਣ ਕਰਾਵਾਂ ਜੋ ਗੁਰੂ ਅਰਜਨ ਦੇਵ ਜੀ ਨੇ ਖੁਦ ਕੀਤੇ ਨੇ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਗੁਰੂ ਅਰਜਨ ਦੇਵ ਜੀ ਜੋ ਅਨੂਪਮ ਹੈ, ਜਿਹਦਾ ਕੋਈ ਚੱਕਰ ਚੇਨ ਨਹੀਂ, ਜਿਹਦਾ ਕੋਈ ਰੰਗ ਰੂਪ ਨਹੀਂ, ਤੇ ਜੋ ਜ਼ਰਰੇ ਜ਼ਰਰੇ ਚ ਰਮਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ, ਸ਼੍ਰੀ ਰਾਮਚੰਦ।
ਸ਼੍ਰੀ ਰਾਮਚੰਦ ਜਹ ਰੂਪ ਨਾ ਰੇਖਿਆ। ਈਸ਼ਵਰ ਇੱਕ ਮਹਾਨ ਸ਼ਕਤੀ ਹੈ, ਨਿਰਾਕਾਰ ਹੈ, ਉਸੇ ਤੋਂ ਸਾਰਾ ਆਕਾਰ ਆਉਂਦਾ ਹੈ। ਇਹ ਸਾਰੇ ਆਕਾਰ ਬੜੇ ਧਿਆਨ ਨਾਲ ਸੁਣ ਲੈਣਾ, ਉਸ ਤੋਂ ਆਉਂਦੇ ਨੇ ਜਿਹਦਾ ਕੋਈ ਆਕਾਰ ਨਹੀਂ। ਇਹ ਸਾਰੇ ਰੂਪ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੂਪ ਨਹੀਂ। ਅਰੂਪ ਹੈ, ਅਨੂਪ ਹੈ। ਇਹ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ ਹੈ। ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨਹੀਂ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਲ। ਤੁਸੀਂ ਇਹ ਨਹੀਂ ਕਹਿ ਸਕਦੇ ਰੱਬ ਗੋਰਾ ਹੈ, ਕਾਲਾ ਹੈ, ਸਾਂਵਰਾ ਹੈ। ਇਹ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ। ਇਹ ਸਾਰੇ ਰੂਪ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੂਪ ਨਹੀਂ। ਇਹ ਸਾਰਾ ਆਕਾਰ ਉਸ ਤੋਂ ਆਉਂਦਾ ਹੈ ਜਿਹਦਾ ਕੋਈ ਆਕਾਰ ਨਹੀਂ। ਇਹ ਸਾਰੇ ਮਜ਼ਹਬਾਂ ਦੀ ਛਾਪ ਵੀ ਉਸੇ ਤੋਂ ਆਉਂਦੀ ਹੈ ਜਿਹਦਾ ਕੋਈ ਮਜ਼ਹਬ ਨਹੀਂ, ਕੋਈ ਮਜ਼ਹਬ ਨਹੀਂ। ਜਾਪ ਸਾਹਿਬ ਪੜ੍ਹਦੇ ਹੋ ਨਾ, ਨਮਸਤੰ ਅਮਜਬੇ ਨਮਸਤਸਤ ਅਜਬੇ, ਨਮਸਕਾਰ ਹੈ ਪ੍ਰਭੂ, ਤੇਰਾ ਕੋਈ ਮਜ਼ਹਬ ਨਹੀਂ ਹੈ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਕ੍ਰਿਸਚਨ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੋਧੀ ਹੈ, ਤੇਰਾ ਕੋਈ ਮਜ਼ਹਬ ਨਹੀਂ ਹੈ। ਨਮਸਤੰ ਅਮਜਬੇ, ਅਮਜ਼ਹਬ ਹੈ, ਤੇਰਾ ਕੋਈ ਮਜ਼ਹਬ ਨਹੀਂ। ਸਾਰਾ ਰੰਗ ਰੂਪ ਆਕਾਰ ਮਜ਼ਹਬ ਧਰਮ ਦੀ ਸਾਧਨਾ ਗਿਆਨ ਵਿਗਿਆਨ ਉਸੇ ਤੋਂ ਆਉਂਦਾ ਜਿਹਦਾ ਕੋਈ ਰੰਗ ਰੂਪ ਨਹੀਂ ਹੈ।